ਇਹ ਮੈਂ ਜਿਹੜਾ ਹੈਗਾ DC ਸਾਬ ਦੀ ਅਗਵਾਈ ਵਿੱਚ ਆਈਡੀਬੀ ਆਈ ਆਈਡੀਬੀਆਈ ਬੈਂਕ ਵੱਲੋਂ ਜਿਹੜੀ ਹੈ ਮਸ਼ੀਨ ਸਾਨੂੰ ਡੋਨੇਟ ਕੀਤੀ ਗਈ ਹੈ, ਅ, ਜਿਸ ਦਾ ਨਾਮ ਹੈ ਟਰਾਂਸਕੂਟੇਨੀਅਸ ਬਿਲੀਰੂਬਿਨੋਮੀਟਰ। ਇਹ ਜਿਹੜੀ ਨਿਊ ਬੋਰਨ ਬੱਚਿਆਂ 'ਚ ਪੀਲੀਆ ਹੋ ਜਾਂਦਾ ਸੀ ਔਰ ਬੱਚਿਆਂ ਨੂੰ ਲਾਈਟਾਂ ਵਿੱਚ ਰੱਖਣਾ ਪੈਂਦਾ ਸੀ, ਔਰ ਬੱਚਿਆਂ ਦਾ ਜਦੋਂ ਵੀ ਅਸੀਂ ਸੈਂਪਲ ਲੈਣਾ ਹੁੰਦਾ ਸੀ ਤਾਂ ਉਹਨਾਂ ਦੇ ਨੀਡਲ ਪ੍ਰਿਕ ਕਰਕੇ ਸਾਨੂੰ ਜਿਹੜਾ ਹੈਗਾ ਉਹਨਾਂ ਦਾ ਸੈਂਪਲ ਲੈਣਾ ਪੈਂਦਾ ਸੀ। ਟਰਾਂਸਕੂਟੇਨੀਅਸ ਬਿਲੀਰੂਬਿਨੋਮੀਟਰ ਜਿਹੜਾ ਹੈਗਾ ਹੈ, ਇਹਦੇ ਨਾਲ ਟੱਚ ਟੈਕਨੀਕ ਨਾਲ ਹੀ ਜਿਹੜਾ ਹੈਗਾ ਉਹ ਤਾਂ ਬੱਚੇ ਦਾ ਬਿਲੀਰੂਬਿਨ ਚੈੱਕ ਹੋ ਜਾਇਆ ਕਰੇਗਾ ਔਰ ਬੱਚੇ ਦੇ ਬਾਰ-ਬਾਰ ਸੂਈਆਂ ਮਾਰਨ ਦੀ ਲੋੜ ਨਹੀਂ ਪੈਣੀ ਔਰ ਆਪਾਂ ਉਹਨੂੰ ਪ੍ਰਿਕ ਕਰਨ ਦੀ ਬਿਲਕੁਲ ਲੋੜ ਨਹੀਂ ਪੈਂਦੀ।
ਕਿੰਨੀਆਂ ਕਿੱਟਾਂ ਜੋ ਆਈਆਂ ਨੇ?
ਇੱਕ ਆਈ ਹੈ ਔਰ ਤਕਰੀਬਨ ਇੱਕ ਦੀ ਹੀ ਕਾਸਟ ਰਾਊਂਡ ਅਬਾਊਟ ਇੱਕ ਲੱਖ ਰੁਪਏ ਦੇ ਕਰੀਬ ਹੈ।
ਜਦੋਂ ਇਹ ਮੀਟਰ ਨਹੀਂ ਆਇਆ ਸੀਗਾ, ਉਸ ਤੋਂ ਪਹਿਲੇ ਅਗਰ ਬੱਚਿਆਂ ਦੇ ਨੀਡਲਸ ਵਗੈਰਾ ਲਗਾਉਂਦੇ ਸੀ ਤੇ ਉਹਨਾਂ ਨੂੰ ਹੋਰ ਵੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਤੇ ਜਿਹੜਾ ਸੈਂਪਲ ਲੈਂਦੇ ਸੀ ਉਹ ਪੂਰਾ ਏਸੈਪਟਿਕ ਟੈਕਨੀਕਸ ਨਾਲ ਲੈਂਦੇ ਸੀ, ਹੋਰ ਕਿਸੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਟ ਹਾਂ, ਬੱਚੇ ਨੂੰ ਜਦੋਂ ਨੀਡਲ ਪ੍ਰਿਕ ਕਰਦੇ ਆ ਤੇ ਪੇਨ ਜਿਹੜੀ ਹੈਗੀ, ਪੇਨ ਤੇ ਬੱਚੇ ਨੂੰ ਹੁੰਦੀ ਹੈ। ਉਹ ਬੱਚਾ ਬੋਲ ਕੇ ਨਹੀਂ ਦੱਸ ਸਕਦਾ, ਬਟ ਪੇਨ ਤੇ ਉਹਨੂੰ ਹੁੰਦੀ ਹੈਗੀ ਆ। ਉਸ ਚੀਜ਼ ਤੋਂ ਜਿਹੜਾ
ਮੀਟਰ ਦੀ ਗੱਲ ਕਰੀਏ, ਇਹਦੇ ਆਉਣ ਵਾਲੇ ਰਿਜ਼ਲਟਸ ਵਧੀਆ ਹੋਊਗੇ?
ਵਧੀਆ ਹੋਊਗਾ, ਕਿਉਂਕਿ ਜੌਂਡਿਸ ਜਿਹੜਾ ਪੇਸ਼ੈਂਟ, ਪੀਲੀਆ ਵਾਲਾ ਪੇਸ਼ੈਂਟ ਹੁੰਦਾ, ਉਹਨੂੰ ਰੈਗੂਲਰ ਮੋਨੀਟਰਿੰਗ ਕਰਨੀ ਪੈਂਦੀ ਹੈ ਔਰ ਬਿਲੀਰੂਬਿਨ, ਮਤਲਬ ਜੌਂਡਿਸ ਦਾ ਲੈਵਲ ਹੀ ਦੇਖਣਾ ਪੈਂਦਾ ਬਿਲੀਰੂਬਿਨ ਦਾ ਰੈਗੂਲਰਲੀ, ਕਈ ਵਾਰ ਸਵੇਰ ਸ਼ਾਮ, ਨੈਕਸਟ ਡੇ, ਐਵਰੀ ਡੇ। ਸੋ ਉਸ ਦੇ ਨਾਲ ਪ੍ਰਿਕ ਬਚ ਸਕੂਗਾ ਤਾਂ ਆਪਣੀ ਜਿਹੜੀ ਇਨਫੈਕਸ਼ਨ ਰੇਟ ਹੋ ਸਕਦਾ ਹੁੰਦਾ ਹੈ ਕੋਈ ਵੀ ਇੱਕ, ਕਿਉਂਕਿ ਇੱਕ ਜਦੋਂ ਨੀਡਲ ਜਾਂਦੀ ਹੈ, ਇਨਸਰਟ ਹੁੰਦੀ ਹੈ, ਉਸ ਤੋਂ ਬਚਾਵ ਹੋਊ ਤੇ ਬੈਟਰ। ਸੇਮ ਸਰਵਿਸਿਜ਼ ਤਾਂ ਦਿੱਤੀਆਂ ਜਾਣਗੀਆਂ, ਬਟ ਹੈ ਵੀ ਪ੍ਰਿਕਿੰਗ ਐਂਡ ਆਲ ਸਾਰੀ ਰੈਗੂਲਰ ਜਿਹੜੀ ਫ੍ਰੀਕੁਐਂਟ ਪ੍ਰਿਕਿੰਗ ਹੈ, ਉਸ ਤੋਂ ਬਚ ਸਕਣ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਖੜੇ ਹਾਂ, ਜਿੱਥੇ ਜੱਚਾ ਬੱਚਾ ਕੇਂਦਰ ਦੇ ਅੰਦਰ, ਜਿੱਥੇ ਲੁਧਿਆਣਾ ਦੇ DC ਹਿਮਾਂਸ਼ੂ ਜੈਨ ਵੱਲੋਂ ਬਿਲੀਰੂਬਿਨੋਮੀਟਰ ਨਾਮ ਦੀ ਕਿੱਟ ਦਿੱਤੀ ਗਈ ਹੈ। ਉਸ ਦੇ ਕੀ ਕੰਮ ਨੇ, ਕੀ ਫਾਇਦੇ ਨੇ, ਅ, ਗੱਲਬਾਤ ਕਰਾਂਗੇ ਐਸਐਮਓ ਸਰ ਨਾਲ। ਸਰ, ਹੈਲੋ ਸਰ, ਕੀ ਅ, ਇਹਦਾ ਫਾਇਦੇ ਹੈ ਮੀਟਰ ਦੇ?
ਇਹ ਮੈਂ ਜਿਹੜਾ ਹੈਗਾ DC ਸਾਬ ਦੀ ਅਗਵਾਈ ਵਿੱਚ ਆਈਡੀਬੀ ਆਈ ਆਈਡੀਬੀਆਈ ਬੈਂਕ ਵੱਲੋਂ ਜਿਹੜੀ ਹੈ ਇੱਕ ਮਸ਼ੀਨ ਸਾਨੂੰ ਡੋਨੇਟ ਕੀਤੀ ਗਈ ਹੈ, ਅ, ਜਿਸ ਦਾ ਨਾਮ ਹੈ ਟਰਾਂਸਕੂਟੇਨੀਅਸ ਬਿਲੀਰੂਬਿਨੋਮੀਟਰ। ਇਹ ਜਿਹੜੀ ਨਿਊ ਬੋਰਨ ਬੱਚਿਆਂ 'ਚ ਪੀਲੀਆ ਹੋ ਜਾਂਦਾ ਸੀ ਔਰ ਬੱਚਿਆਂ ਨੂੰ ਲਾਈਟਾਂ ਵਿੱਚ ਰੱਖਣਾ ਪੈਂਦਾ ਸੀ, ਔਰ ਬੱਚਿਆਂ ਦਾ ਜਦੋਂ ਵੀ ਅਸੀਂ ਸੈਂਪਲ ਲੈਣਾ ਹੁੰਦਾ ਸੀ ਤਾਂ ਉਹਨਾਂ ਦੇ ਨੀਡਲ ਪ੍ਰਿਕ ਕਰਕੇ ਸਾਨੂੰ ਜਿਹੜਾ ਹੈਗਾ ਉਹਨਾਂ ਦਾ ਸੈਂਪਲ ਲੈਣਾ ਪੈਂਦਾ ਸੀ। ਬਟ ਟਰਾਂਸਕੂਟੇਨੀਅਸ ਬਿਲੀਰੂਬਿਨੋਮੀਟਰ ਜਿਹੜਾ ਹੈਗਾ ਹੈ, ਇਹਦੇ ਨਾਲ ਟੱਚ ਟੈਕਨੀਕ ਨਾਲ ਹੀ ਜਿਹੜਾ ਹੈਗਾ ਉਹ ਤਾਂ ਬੱਚੇ ਦਾ ਬਿਲੀਰੂਬਿਨ ਚੈੱਕ ਹੋ ਜਾਇਆ ਕਰੇਗਾ ਔਰ ਬੱਚੇ ਦੇ ਬਾਰ-ਬਾਰ ਸੂਈਆਂ ਮਾਰਨ ਦੀ ਲੋੜ ਨਹੀਂ ਪੈਣੀ ਔਰ ਆਪਾਂ ਉਹਨੂੰ ਪ੍ਰਿਕ ਕਰਨ ਦੀ ਬਿਲਕੁਲ ਲੋੜ ਨਹੀਂ ਪੈਂਦੀ ਹੈ।
ਸਰ, ਕਿੰਨੀਆਂ ਕਿੱਟਾਂ ਜੋ ਆਈਆਂ ਨੇ?
ਇੱਕ ਆਈ ਹੈ ਔਰ ਤਕਰੀਬਨ ਇੱਕ ਦੀ ਹੀ ਕਾਸਟ ਰਾਊਂਡ ਅਬਾਊਟ ਇੱਕ ਲੱਖ ਰੁਪਏ ਦੇ ਕਰੀਬ ਹੈ।
ਅੱਛਾ ਸਰ। ਸਰ, ਜਿਵੇਂ ਅ, ਬੱਚਿਆਂ ਦੇ ਜਦੋਂ ਇਹ ਮੀਟਰ ਨਹੀਂ ਆਇਆ ਸੀਗਾ, ਉਸ ਤੋਂ ਪਹਿਲੇ ਅਗਰ ਬੱਚਿਆਂ ਦੇ ਨੀਡਲਸ ਵਗੈਰਾ ਲਗਾਉਂਦੇ ਸੀ ਤੇ ਉਹਨਾਂ ਨੂੰ ਹੋਰ ਵੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਨਹੀਂ ਬੇਟਾ, ਹੋਰ ਉਹ ਤੇ ਜਿਹੜਾ ਸੈਂਪਲ ਲੈਂਦੇ ਸੀ ਉਹ ਪੂਰਾ ਏਸੈਪਟਿਕ ਟੈਕਨੀਕਸ ਨਾਲ ਲੈਂਦੇ ਸੀ, ਹੋਰ ਕਿਸੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਟ ਹਾਂ, ਬੱਚੇ ਨੂੰ ਜਦੋਂ ਨੀਡਲ ਪ੍ਰਿਕ ਕਰਦੇ ਆ ਤੇ ਪੇਨ ਜਿਹੜੀ ਹੈਗੀ, ਪੇਨ ਤੇ ਬੱਚੇ ਨੂੰ ਹੁੰਦੀ ਹੈ। ਦੋ ਬੱਚਾ ਬੋਲ ਕੇ ਨਹੀਂ ਦੱਸ ਸਕਦਾ, ਬਟ ਪੇਨ ਤੇ ਉਹਨੂੰ ਹੁੰਦੀ ਹੈਗੀ ਆ। ਉਸ ਚੀਜ਼ ਤੋਂ ਜਿਹੜਾ ਹੈਗਾ ਉਹਨੂੰ ਛੁਟਕਾਰਾ ਮਿਲੇਗਾ।
ਮੈਮ, ਜੇ ਆਪਾਂ ਇਸ ਮੀਟਰ ਦੀ ਗੱਲ ਕਰੀਏ, ਇਹਦੇ ਆਉਣ ਵਾਲੇ ਰਿਜ਼ਲਟਸ ਵਧੀਆ ਹੋਊਗੇ?
ਵਧੀਆ ਹੋਊਗਾ, ਕਿਉਂਕਿ ਜੌਂਡਿਸ ਜਿਹੜਾ ਪੇਸ਼ੈਂਟ, ਪੀਲੀਆ ਵਾਲਾ ਪੇਸ਼ੈਂਟ ਹੁੰਦਾ, ਉਹਨੂੰ ਰੈਗੂਲਰ ਮੋਨੀਟਰਿੰਗ ਕਰਨੀ ਪੈਂਦੀ ਹੈ ਔਰ ਬਿਲੀਰੂਬਿਨ ਮਤਲਬ ਜੌਂਡਿਸ ਦਾ ਲੈਵਲ ਹੀ ਦੇਖਣਾ ਪੈਂਦਾ ਬਿਲੀਰੂਬਿਨ ਦਾ ਰੈਗੂਲਰਲੀ, ਕਈ ਵਾਰ ਸਵੇਰ ਸ਼ਾਮ, ਨੈਕਸਟ ਡੇ, ਐਵਰੀ ਡੇ। ਸੋ ਉਸ ਦੇ ਨਾਲ ਪ੍ਰਿਕ ਬਚ ਸਕੂਗਾ ਤਾਂ ਆਪਣੀ ਜਿਹੜੀ ਇਨਫੈਕਸ਼ਨ ਰੇਟ ਹੋ ਸਕਦਾ ਹੁੰਦਾ ਹੈ ਕੋਈ ਵੀ ਇੱਕ, ਕਿਉਂਕਿ ਇੱਕ ਜਦੋਂ ਨੀਡਲ ਜਾਂਦੀ ਹੈ, ਇਨਸਰਟ ਹੁੰਦੀ ਹੈ, ਉਸ ਤੋਂ ਬਚਾਵ ਹੋਊ ਤੇ ਬੈਟਰ। ਸੇਮ ਸਰਵਿਸਿਜ਼ ਤਾਂ ਦਿੱਤੀਆਂ ਜਾਣਗੀਆਂ, ਬਟ ਹੈ ਵੀ ਪ੍ਰਿਕਿੰਗ ਐਂਡ ਆਲ ਸਾਰੀ ਰੈਗੂਲਰ ਜਿਹੜੀ ਫ੍ਰੀਕੁਐਂਟ ਪ੍ਰਿਕਿੰਗ ਹੈ, ਉਸ ਤੋਂ ਬਚ ਸਕਣਗੇ।
ਮੈਮ, ਇਹਦਾ ਫਾਇਦਾ ਤਾਂ ਮੰਨਿਆ ਕਿ ਹੋਏਗਾ ਹੀ ਹੋਏਗਾ, ਤੇ ਇਹਦੇ ਨਾਲ ਕੋਈ ਡਿਸਐਡਵਾਂਟੇਜ ਵੀ ਜੁੜਿਆ ਹੋਇਆ ਹੈ?
ਨਹੀਂ, ਡਿਸਐਡਵਾਂਟੇਜ ਕੋਈ ਨਹੀਂ ਹੈਗਾ। It is it is a sensitive tool ਔਰ ਇਸ ਦੀ ਕਾਫੀ ਅੱਛੇ ਰਿਜ਼ਲਟਸ ਹੈ, ਤਾਂ ਹੀ ਕਰਕੇ ਸਾਡੀ ਪੀਡੀਆਟ੍ਰਿਕ ਟੀਮ ਨੇ ਰਿਕਮੈਂਡ ਕੀਤਾ ਸੀਗਾ ਵੀ ਇਹ ਸਾਨੂੰ ਇੱਕ ਪ੍ਰੋਵਾਈਡ ਕੀਤਾ ਜਾਵੇ, ਜੋ I D B I bank ਵੱਲੋਂ ਬਹੁਤ ਗ੍ਰੇਸ਼ੀਅਸਲੀ ਉਹਨਾਂ ਨੇ ਸਾਡੀ ਇਹ ਡਿਮਾਂਡ ਕਰਕੇ ਦੇ ਪ੍ਰੋਵਾਈਡ ਕੀਤਾ ਗਿਆ ਹੈ ਔਰ ਅੱਜ D C sir ਔਰ ਸਿਵਲ ਸਰਜਨ ਮੈਡਮ ਦੀ ਪ੍ਰੈਜ਼ੈਂਸ ਵਿੱਚ ਹੀ ਪੀਡੀਆਟ੍ਰਿਕ ਡਿਪਾਰਟਮੈਂਟ ਨੂੰ ਸੌਂਪ ਦਿੱਤਾ ਗਿਆ ਹੈਗਾ।
ਅੱਛਾ ਮੈਮ, ਕਦੋਂ ਇਹ ਤੁਸੀਂ ਐਪਲੀਕੇਸ਼ਨ ਆਪਣੀ ਡਿਮਾਂਡ ਉਹਨਾਂ ਦੇ ਸਾਹਮਣੇ ਰੱਖੀ ਸੀ?
ਅਸੀਂ I think last month, less than a month ਦੇ ਵਿੱਚ ਕੀਤਾ ਗਿਆ ਸੀ and they were following up regularly. The bank ਦੇ ਡਿਪਾਰਟਮੈਂਟ ਬੈਂਕ ਵੱਲੋਂ ਆਏ ਗਏ ਸੀ ਔਰ ਇਹ ਇੱਕ ਵਾਰੀ ਅਸੀਂ ਸਾਡੀ ਟੀਮ ਨੇ ਵੀ ਇੱਕ ਵਾਰੀ ਦੇਖਿਆ ਸੀਗਾ ਵੀ ਟੂ ਸੀ the sorry formalities and the specifications of the machine ਸਾਰੀਆਂ ਦੇਖੀਆਂ ਗਈਆਂ।
ਓਕੇ ਮੈਮ, ਜਿਵੇਂ ਰੈਗੂਲਰਲੀ ਡਿਵੈਲਪਮੈਂਟ ਚੱਲ ਹੀ ਰਹੀ ਹੈ ਲੁਧਿਆਣਾ ਦੇ ਅੰਦਰ, ਸਿਵਲ ਹਸਪੀਟਲ ਦੀ ਵੀ ਚੱਲ ਰਹੀ ਹੈ, ਅ, ਹੋਰ ਕੀ ਮਤਲਬ ਤੁਸੀਂ ਚਾਹੁੰਦੇ ਹੋ ਕਿ ਡਿਵੈਲਪ ਦੇ ਡਿਵੈਲਪਮੈਂਟ ਦੇ ਵਿੱਚ ਐਡ ਹੋਵੇ ਹੋਰ ਕੋਈ ਚੀਜ਼?
ਅਸੀਂ ਆਪਣੇ ਡਿਵੈਲਪਮੈਂਟ ਜੋ ਵੀ ਨੀਡਡ ਹੁੰਦਾ in form of anything like equipments and all, ਅਸੀਂ ਆਪਣੇ ਸਿਵਲ ਸਰਜਨ ਮੈਡਮ ਨੂੰ ਜਾਂ ਆਪਣੇ ਹਾਇਰ ਅਪਸ ਨੂੰ ਹਮੇਸ਼ਾ ਟਾਈਮਲੀ ਦੱਸਦੇ ਰਹਿੰਦੇ ਹਾਂ। ਔਰ ਬਾਕੀ ਕੋਈ ਅਗਰ ਚਾਹਵਾਨ ਜਿਵੇਂ ਸੰਸਥਾ ਹੈ, ਅਗਰ ਕੋਈ ਉਹ ਆਪਟ ਕਰਦੇ ਹੈ ਤਾਂ ਅਸੀਂ ਉਹਨਾਂ ਨੂੰ ਹੀ, ਕੀ ਕਹਿੰਦੇ ਆ, ਉਹਨਾਂ ਨਾਲ ਵੀ ਤਾਲਮੇਲ ਕਰਦੇ ਹਾਂ and they are also helping us, the N G Os etcetera.
Okay sir, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਮੈਂ ਇਸ 'ਤੇ ਆਪਣੀ ਪੂਰੀ ਸੰਤੁਸ਼ਟੀ ਪ੍ਰਗਟਾਉਂਦਾ ਜੀ ਔਰ ਜਿਹੜਾ ਹੈ ਸਾਨੂੰ ਹੋਰ ਵੀ ਮ, ਜਿਹੜੇ ਮ, ਸੰਸਥਾਵਾਂ ਨੇ, ਉਹ ਕਾਫੀ ਕੁਛ ਡੋਨੇਟ ਕਰਦੀਆਂ ਨੇ। ਅ, ਸਾਡੇ ਵਿੱਚ ਮੇਰੀ ਅੱਜ ਵੀ ਸੰਵੇਦਨਾ ਟਰਸਟ ਦੇ ਅ, ਜਿਹੜੇ ਚੇਅਰਮੈਨ ਹੈ, ਅ, ਉਹਨਾਂ ਨਾਲ ਗੱਲ ਹੋਈ ਸੀ ਸੁਭਾਸ਼ ਗੁਪਤਾ ਜੀ ਨਾਲ ਔਰ ਉਹ ਇੱਕ ਹਜ਼ਾਰ ਇਸ ਤੋਂ ਇਲਾਵਾ ਸਾਨੂੰ ਜਿਹੜੀਆਂ ਬੈੱਡ ਸ਼ੀਟਸ ਵੀ ਉਹ ਜਲਦੀ ਨੈਕਸਟ ਵੀਕ ਦੇ ਵਿੱਚ ਜਿਹੜਾ ਡੋਨੇਟ ਕਰ ਰਹੇ ਹੈ। ਐਂਡ ਇਸ ਤੋਂ ਇਲਾਵਾ ਮ, ਜਿਹੜੀਆਂ ਮੂਵਿੰਗ ਡਸਟਬਿਨ ਲਈ ਮ, ਜਿਹੜੀਆਂ ਹੁੰਦੀਆਂ ਨੇ ਟਰਾਲੀਜ਼, ਉਹ ਵੀ ਸਾਨੂੰ I D B I bank ਵਾਲੇ ਜਿਹੜੇ ਹੈਗੇ ਦਸ ਸੈੱਟ ਉਹਨਾਂ ਦੇ ਅ, ਮਤਲਬ ਦੇ ਰਹੇ ਨੇ।
ਸਰ, ਜਿਵੇਂ ਸਿਵਲ ਹਸਪਤਾਲ ਦੀ ਸਾਰਿਆਂ ਨਾਲ ਹੀ ਉਮੀਦਾਂ ਜੁੜੀਆਂ ਹੁੰਦੀਆਂ ਨੇ, ਕੋਈ ਵੀ ਮਤਲਬ ਆਉਂਦਾ ਹੈ ਕਿ ਇੱਥੇ ਪਰ ਪ੍ਰੋਫੈਸ਼ਨਲ ਡਾਕਟਰਸ ਇੱਥੇ ਹੁੰਦੇ ਹੈ, ਤੇ ਇੱਕ ਕਿੱਟ ਜੋ ਹੈ ਸਫੀਸ਼ੀਐਂਟ ਰਹੇਗੀ?
ਹਾਂ, ਬਿਲਕੁਲ ਸਫੀਸ਼ੀਐਂਟ ਰਹੇਗੀ।
ਓਕੇ।
ਦੇਖੋ, ਕੁਛ ਨਹੀਂ ਨਾਲੋਂ ਤਾਂ ਕੁਛ ਚੰਗਾ, ਠੀਕ ਹੈ ਨਾ?
ਬਿਲਕੁਲ।
ਜੇ ਆਪਾਂ ਕਹੀਏ ਸਫੀਸ਼ੀਐਂਟ ਰਹੇਗੀ, ਉਹਦੇ ਨਾਲ ਇੱਕ ਕਿੱਟ ਨਾਲ ਕੋਈ ਲਿਮਿਟ ਤੇ ਹੁੰਦੀ ਨਹੀਂ ਕਿ ਤੁਸੀਂ ਦਸ ਬੱਚਿਆਂ ਦਾ ਚੈੱਕ ਕਰ ਸਕਦੇ ਹੋ, ਪੰਦਰਾਂ ਦੇ, ਭਾਵੇਂ ਤੁਸੀਂ ਸੌ ਸੌ ਦੇ ਚੈੱਕ ਕਰ ਲਓ, and it is a time saving process. ਪਹਿਲਾਂ ਆਪਾਂ ਸੈਂਪਲ ਲੈਂਦੇ ਸੀ, ਸੈਂਪਲ ਲੈਬ 'ਚ ਜਾਂਦਾ ਸੀ, ਫਿਰ ਰਿਪੋਰਟ ਆਉਣ ਨੂੰ ਵੀ ਤਿੰਨ ਤਿੰਨ ਘੰਟੇ ਲੱਗ ਜਾਂਦੇ ਸੀ। ਇਹ ਔਨ the spot ਤੁਹਾਨੂੰ ਰਿਪੋਰਟ ਜਿਹੜੀ ਹੈ ਮਿਲ ਜਾਣੀ ਹੈ।
ਕੁਇਕ ਯੂਸ ਇਹਦਾ ਜੋ ਹੋ ਸਕਦਾ ਹੈ, ਕੁਇਕ ਯੂਜ਼ ਇਹਦਾ ਹੋ ਸਕਦਾ ਹੈ ਕਿ ਫਟਾਫਟ ਆਪਾਂ ਕੀਤਾ ਤੇ ਫਿਰ ਅ, ਵਾਪਸ ਲੈ ਲਿੱਤਾ, ਫਿਰ ਦੂਜੇ ਬੱਚੇ ਤੇ ਲਾ ਦਿੱਤਾ, ਇੱਦਾਂ ਨਹੀਂ?
ਨਹੀਂ, ਨਾ ਨਾ, ਇੱਦਾਂ ਦਾ ਕੁਛ ਨਹੀਂ ਹੁੰਦਾ ਹੈ। ਬੱਚੇ ਦਾ ਚੈੱਕ ਕੀਤਾ, ਕਲੀਨ ਕੀਤਾ, ਨਾਲ ਦੂਸਰੇ ਬੱਚੇ ਦਾ ਟੈਸਟ ਕਰ ਲਿਆ, ਸੇਮ ਉਸੇ ਵੇਲੇ ਇਨਸਟੈਂਟ ਰਿਪੋਰਟ ਆ ਜਾਂਦੀ ਹੈ।
ਇਨਸਟੈਂਟ ਰਿਪੋਰਟ ਹੈ। ਓਕੇ ਓਕੇ ਸਰ, ਠੀਕ ਹੈ ਸਰ, thank you sir. ਜਿਵੇਂ ਕਿ ਤੁਸੀਂ ਦੇਖਿਆ, ਅ, ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਲਗਾਤਾਰ ਡਿਵੈਲਪਮੈਂਟ ਜੋ ਜਾਰੀ ਹੈ, ਅ, ਪੂਰੇ ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ ਜੋ ਹੈ ਅ, ਪੂਰੀ ਫੈਸਿਲਿਟੀਜ਼ ਜੋ ਕਿ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਹੁਣ ਲਈ ਇੰਨਾ ਹੀ ਤੇ ਬਣੇ ਰਹੋ the city headlines ਦੇ ਨਾਲ।